Hello my YouTube family, ਕਿਵੇਂ ਹੋ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਮੇਰੇ ਚੈਨਲ ਵਿੱਚ। ਸੋ एवਰੀਵਨ, ਜਿੱਦਾਂ ਕਿ ਸਭ ਨੂੰ ਪਤਾ ਹੈ, ਫੁੱਲੀ ਵਲੌਗ ਤੁਸੀਂ ਚੈੱਕ ਕਰ ਸਕਦੇ ਹੋ ਹੋਮ ਦੀ ਵੈਸੇ ਨਾ। ਛੋਟਾ ਜਿਹਾ ਪਿਆਰਾ ਜਿਹਾ ਘਰ ਬਣ ਕੇ ਹੋ ਚੁੱਕਿਆ ਰੈਡੀ ਤੇ ਸਮਾਨ ਵੀ ਇੱਧਰ ਲੈ ਆਂਦਾ ਸੀ ਜਿਵੇਂ ਕਿ। ਤੇ ਫਾਈਨਲੀ ਮੈਂ ਉੱਦਾਂ ਹੀ ਸ਼ੋਅ ਕਰਾਉਂਗੀ, ਕੋਈ ਸਫਾਈ ਨਹੀਂ ਕੀਤੀ ਹੈਗੀ ਗੀ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਗੱਡੀ ਲਈ, ਜਿੱਥੇ ਗੱਡੀ ਡੱਕੀ ਹੋਈ ਹੈ ਆਪਣੀ। ਜੋ ਰਿਐਲਿਟੀ ਹੈ ਨਾ, ਮੈਂ ਉਹੀ ਕਰਾ ਰਹੀ ਹਾਂ ਸ਼ੋਅ ਵੀ ਹਲੇ ਸਫਾਈ ਕਰਨੀ ਹੈ ਜਿੱਦਾਂ ਕਿ। ਤਾਂ ਮੇਰੇ ਕੋਲ ਵਲੌਗ ਮੇਰੇ ਕੋਲ ਹੈ ਨਹੀਂ ਸੀ ਪਬਲਿਕ ਕਰਨ, ਤਾਂ ਮੈਂ ਸੋਚਿਆ ਕਿ ਚਲੋ ਵਲੌਗ ਵੀ ਬਣਾ ਲੈਂਦੇ ਹਾਂ। ਤੇ ਸਕੂਟੀ ਕਹਿੰਦੀ ਆਪਣੀ ਬਾਹਰ ਖੜੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਸਕੂਟਰੀ ਨਾ ਐਕਚੁਅਲੀ ਇਹ ਇੱਕ ਮਿੰਟ, ਪਤਾ ਨਹੀਂ ਇਹਦੀ ਕਿਹੜੀ ਬ੍ਰੇਕ ਨਹੀਂ ਲੱਗ ਲੱਗ ਰਹੀ ਸੀਗੀ। ਆਹ ਵਾਲੀ ਢਿੱਲੀ ਆ ਇਹਦੀ, ਇਹ ਵਾਲੀ ਬ੍ਰੇਕ ਕਸਾਉਣ ਵਾਲੀ ਹੋਈ ਪਈ ਆ। ਤੇ ਬਾਕੀ ਕੋਈ ਨਹੀਂ, ਕਸਾਵਾਂਗੇ, ਹਮਾਰੀ तो काम है ये। ਔਰ ਗਾਇਜ਼, ਤੁਸੀਂ ਦੇਖ ਸਕਦੇ ਹੋ ਸਭ ਤੋਂ ਪਹਿਲਾਂ ਇਹ ਐਂਡ ਸੈਕਿੰਡ ਨੰਬਰ ਤੇ ਆਪਾਂ ਐਂਟਰੀ ਕਰਦੇ ਹਾਂ। ਤੇ ਕਹਿੰਦੇ ਕੱਪੜੇ ਧੋਤੇ ਹੋਏ ਹਲੇ ਇਕੱਠੇ ਕਰਨੇ ਆਪਾਂ, ਹਨਾ, ਧੋ ਕੇ ਰੱਖੇ ਹੋਏ ਆ। ਸੋ then ਉੱਪਰ ਦਾ ਵਿਊ ਕਰਦੇ ਹਾਂ ਚੈੱਕ। ਇੱਕ ਮਿੰਟ, ਉੱਪਰ ਹਲੇ ਥੋੜਾ ਜਿਹਾ ਕੰਮ ਰਹਿੰਦਾ ਸੀ। ਇੱਕ ਮਿੰਟ, ਮੇਰਾ ਜੂਸ ਰਹਿ ਗਿਆ ਗਲਾਸ ਦੇ ਵਿੱਚ, ਠਾਰੀ ਨਾ ਜਾਵੇ ਕਿਤੇ ਗਿਆ। ਸੋ एवਰੀਵਨ, ਰੂਮ ਵੀ ਮੈਂ ਲਾਸਟ ਤੇ ਦਿਖਾਉਂਗੀ, ਹਨੇਰਾ ਹੋਇਆ ਪਿਆ ਹੈ। ਸੋ ਇੱਧਰ ਕਹਿੰਦੇ ਰਸੋਈ, ਆਪਾਂ ਉੱਪਰ ਜਾਣੇ ਆ ਪਹਿਲਾਂ ਨਾ, ਉੱਪਰਲਾ ਸਾਰਾ ਵਿਊ ਚੈੱਕ ਕਰਕੇ ਆਉਂਦੇ ਆ। ਮੈਂ ਸੋਚਿਆ ਵਲੌਗ ਬਣਾ ਹੀ ਲੈਂਦੇ ਆ, ਕੱਲ ਪਰਸੋਂ ਤੱਕ ਮੈਂ ਚਲੀ ਜਾਣਾ ਹੈਗਾ। ਸੋ ਇੱਥੇ ਮਿਸਤਰੀ ਲੱਗੇ ਹੋਏ ਸੀ, ਤੁਸੀਂ ਦੇਖ ਹੀ ਸਕਦੇ ਹੋ। ਜਿੱਦਾਂ ਕਿ ਘਰ ਇਹਦਾ ਤਾਂ ਕਾਫੀ ਮਤਲਬ ਕਿ ਹੋ ਗਏ, ਘੱਟੋ ਘੱਟ ਵੀਹ ਕੁ ਦਿਨ ਹੋ ਗਏ ਇਹਨਾਂ ਨੂੰ ਆਏ ਹੋਏ। ਸੋ ਮੈਂ ਇੱਕ ਗੱਲ ਇੱਕ ਗੱਲ ਦੱਸਣਾ ਚਾਹੁੰਦੀ ਹਾਂ, ਇੱਕ ਮਿੰਟ। ਹੂੰ ਸੈਲਫੀ ਸਟਿਕ ਮੇਰੇ ਨੀਚੇ ਰਹਿ ਗਈ, ਇਸ ਕਰਕੇ ਮੈਨੂੰ ਪ੍ਰੋਬਲਮ ਹੋ ਰਹੀ ਹੈ ਵਲੌਗ ਬਣਾਉਣ ਦੇ ਵਿੱਚ। ਲਿਪਸਟਿਕ ਮੇਰੀ ਲੱਗੀ ਹੋਈ ਹੈ ਕਿਉਂਕਿ ਮੈਂ ਵੀਡੀਓ ਸ਼ੂਟ ਕਰ ਰਹੀ ਸੀ। ਜਿਵੇਂ ਕਿ ਸਭ ਨੂੰ ਪਤਾ ਮੇਰਾ ਕਾਫੀ ਕਲਰ ਬਹੁਤ ਜ਼ਿਆਦਾ ਫੇਵਰੇਟ ਹੈ। ਕਾਫੀ ਲਿਪਸਟਿਕ ਤਾਂ ਜੀ ਕਰਦਾ ਮੈਂ ਖਾ ਹੀ ਜਾਵਾਂ, ਬਟ ਨੋ ਨੋ, ਮੈਂ ਕੀ ਕੰਮ ਨਹੀਂ ਕਰਨਾ। ਆਹ ਤੁਸੀਂ ਕੰਧ ਦੇਖ ਸਕਦੇ ਹੋ ਪਿਛਲੀ, ਇਹ ਇਹ ਪਰਸੋਂ ਹੀ ਹਲੇ ਬਣੀ ਸੀਗੀ ਤੇ ਅੱਜ ਕੱਲ੍ਹ ਵੀ ਕੰਮ ਹੋ ਰਿਹਾ ਸੀ ਜਦੋਂ ਮੈਂ ਆਈ ਸੀ ਤੇ ਅੱਜ ਵੀ ਹੋ ਰਿਹਾ ਸੀਗਾ। ਸੋ ਦੇਖ ਸਕਦੇ ਆ ਤੁਸੀਂ ਉੱਪਰਲਾ ਵਿਊ, ਪਹਿਲੀ ਗੱਲ ਚੈੱਕ ਕਰੋ ਤੁਸੀਂ। ਵਾਓ, ਕੋਈ ਮੈਂ ਉੱਪਰ ਵੌਇਸ ਕਵਰ ਨਹੀਂ ਕਰ ਰਹੀ, ਮੇਰਾ ਛੋਟਾ ਜਿਹਾ ਵਲੌਗ ਆ, ਹਨਾ। ਆ ਇੱਥੇ ਤੁਸੀਂ ਦੇਖ ਸਕਦੇ ਹੋ ਹਲੇ ਸਫਾਈ ਸਫੂਈ ਹੋਊਗੀ ਆ ਸਾਰਾ। ਜੂਸ ਪੀ ਲਓ एवਰੀਵਨ।
ਇੱਧਰ ਨਾ ਮਿਸਤਰੀ ਆ ਸਾਰਾ ਮਤਲਬ ਖਲਾਰਾ ਚੱਕ ਦੇਣਗੇ ਤੇ ਏਸੀ ਆਪਾਂ ਲਗਵਾ ਲਿਆ ਸੀਗਾ। ਆ ਵੇਖੋ, ਪਰਸੋਂ ਕੰਮ, ਪਰਸੋਂ ਯਾਨੀ ਕਿ ਆ ਬਣਿਆ ਸੀਗਾ, ਇੱਕ ਰੂਮ ਬਣਾਇਆ ਉਧਰ ਪਰਾਂ ਇੱਕ ਰੂਮ ਹੈ। ਪਰਸੋਂ ਆ ਹੋਇਆ ਸੀ ਤੇ ਕੱਲ ਹੋਇਆ ਸੀਗਾ ਤੇ ਥੋੜਾ ਜਿਹਾ ਜਿਵੇਂ ਕਹਿੰਦੇ ਹਲੇ ਹੋਰ ਵੀ ਦੋ ਤਿੰਨ ਦਿਨ ਹੋਰ ਲੱਗ ਜਾਣਗੇ। ਅੱਜ ਇਹ ਵਾਲੀ ਕੰਧ ਹੋਈ ਆ ਪਲਸਤਰ, ਤੁਸੀਂ ਦੇਖ ਸਕਦੇ ਹੋ। ਪਲਸਤਰ ਵੀ ਤੇ ਬਣੀ ਬਣੀ ਕੱਲ ਸੀਗੀ ਤੇ ਅੱਜ ਪਲਸਤਰ ਹੋਈ ਹੈ। ਆ ਜਿਹੜਾ ਨੀਚੇ ਖਲਾਰਾ ਇਹ ਸਾਰਾ ਚੱਕ ਦੇਣਗੇ। ਤੇ ਕਹਿੰਦੇ ਟੈਂਕੀ ਵੀ ਆਪਾਂ ਰੱਖ ਦਿੱਤੀ ਹੈਗੀ ਹੈ। ਤੇ ਇੱਧਰ ਵੀ ਇੱਕ ਅੰਦਰ ਇੱਕ ਰੂਮ ਬਣਿਆ ਹੈ। ਰੂਮ ਮੈਂ ਅੰਦਰ ਨਹੀਂ ਜਾ ਸਕਦੀ ਹੁਣ, ਇੱਥੇ ਪੌੜੀਆਂ ਲੱਗੀਆਂ ਹੋਈਆਂ। ਸੋ ਕੱਪ ਪਏ ਹੋਏ ਮੈਨੂੰ ਚੱਕਣੇ ਪੈਣੇ ਆ, ਘਰੇ ਤਾਂ ਕੋਈ ਹੈਗਾ ਨਹੀਂਗਾ। ਸੋ ਐਵਰੀਵਨ, ਤੁਸੀਂ ਦੇਖ ਸਕਦੇ ਹੋ। ਬਾਕੀ ਇੱਧਰਲੀ ਵੀ ਕੰਧ ਅੱਜ ਹੀ ਪਲਸਤਰ ਹੋਈ ਹੈ, ਇੱਧਰ ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਜਾਣੇ ਮੈਨੂੰ ਨਾ, ਮੈਂ ਕੁਐਸਚਨ ਪੁੱਛਿਆ ਸੀ, ਉਹਦੇ ਵਿੱਚ ਮੈਂ ਰਿਪਲਾਈ ਕਿਸੇ ਦਾ ਨਹੀਂ ਕੀਤਾ। ਮੈਨੂੰ ਕਹਿੰਦੇ ਦੀਦੀ ਤੁਸੀਂ ਰਿਪਲਾਈ ਨਹੀਂ ਕਰਦੇਗੇ, ਤੁਸੀਂ home Tour ਜ਼ਰੂਰ ਫੁੱਲ ਲੈ ਕੇ ਆਇਓ। ਮੈਂ ਪਿਛਲੇ ਵਲੌਗ 'ਚ ਵੀ ਕਿਹਾ ਸੀਗਾ, ਮੈਂ ਕਿਹਾ ਵੀ ਜਦੋਂ ਆਪਣਾ ਪੂਰਾ ਆਪਾਂ ਇੱਥੇ ਸਮਾਨ ਰੱਖ ਲਿਆ ਉਦੋਂ ਲੈ ਕੇ ਆਵਾਂਗੇ home Tour. ਤਾਂ ਸਮਾਨ ਤਾਂ ਆਪਾਂ ਲੈ ਆਂਦਾ, ਪਰ ਹੁਣ ਉੱਪਰ ਕੰਮ ਹੋ ਰਿਹਾ। ਉੱਪਰ ਕੁਛ ਨਹੀਂ ਯਾਰ ਆ, ਬਸ ਆਹ ਰੂਮ ਪਲਸਤਰ ਆਹ ਇੰਨਾ ਕੁ ਹੋ ਗਿਆ ਨਾ, ਜਦੋਂ ਆਹ ਸਾਰਾ ਖਲਾਰਾ ਚੱਕ ਦੇਣਾ ਬਸ, ਠੀਕ ਆ। ਇੱਥੋਂ ਉੱਪਰ ਵਾਲਾ ਆਪਣਾ ਡਨ ਹੋ ਜਾਣਾ। ਉੱਪਰ ਇੰਨਾ ਕੁ ਹੀ ਕਰਨਾ, ਉੱਪਰ ਆਪਾਂ ਨਹੀਂ ਇੰਨਾ ਜ਼ਿਆਦਾ ਕੀਤਾ ਹੈਗਾ। ਬਾਕੀ ਇੱਥੋਂ ਦਾ ਵਿਊ ਇੰਨਾ ਵਧੀਆ ਨਾ, ਇੰਨਾ ਮਤਲਬ ਕਿ ਮਨ ਨੂੰ ਸ਼ਾਂਤੀ ਮਿਲ ਜਾਂਦੀ, ਮੇਰਾ ਬਹੁਤ ਜੀ ਲੱਗਦਾ ਇੱਥੇ। ਇੱਥੇ ਤੁਸੀਂ ਚੈੱਕ ਕਰ ਸਕਦੇ ਹੋ ਆ ਜਿਹੜੇ ਪਲਾਂਟ ਪੋਰਸ਼ਨ ਨਵੇਂ ਨਵੇਂ ਬਣੇ ਆਸ-ਪਾਸ। ਬਾਕੀ ਇੱਥੇ ਵੀ ਜਗ੍ਹਾ ਲਈ ਵੀ ਹੈ ਲੋਕਾਂ ਨੇ, ਮਤਲਬ ਇੱਥੇ ਵੀ ਬਣਾਉਣਗੇ ਘਰ। ਤੇ ਬਾਕੀ ਇੱਕ ਗੱਲ ਹੋਰ ਹੈ, ਇੱਥੇ ਸਾਹਮਣੇ ਪੈਲਸ ਵੀ ਕਹਿ ਰਹੇ ਆ ਬਣ। ਉੱਪਰਲਾ ਆਪਾਂ ਮੈਂ ਦਿਖਾ ਦਿੱਤਾ ਤੁਹਾਨੂੰ, ਹੁਣ ਆਪਾਂ ਜਾਂਦੇ ਹਾਂ ਨੀਚੇ। ਨੀਚੇ ਤੇ ਮੈਂ ਦਿਖਾਉਣੀ ਆ ਤੁਹਾਨੂੰ ਵਿਊ, ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੀਓ। ਹਾਂਜੀ, ਹੁਣ ਆਪਾਂ ਜਾਂਦੇ ਹਾਂ ਜੀ ਨੀਚੇ। ਇੱਕ ਮਿੰਟ, ਇੱਕ ਮਿੰਟ, ਬਰਤਨ ਫੜ ਹੀ ਲਵਾਂ, ਇਸ ਤੋਂ ਬਾਅਦ ਉੱਪਰ ਆਉਣਾ ਤਾਂ ਹੈ ਨਹੀਂਗਾ। ਆ ਗਏ ਨਾ ਹੱਥ ਦੇ ਵਿੱਚ, ਇੱਕ ਹੋਰ ਰਹਿ ਗਿਆ, ਚਲੋ ਕੋਈ ਨਹੀਂ, ਲੈ ਕੇ ਚੱਲੇ ਹਾਂ ਜੀ। ਨੀਚੇ ਜਾਂਦੇ ਹਾਂ ਹੁਣ ਆਪਾਂ। ਸੋ ਐਵਰੀਵਨ, ਨੀਚੇ ਦਾ ਵੀ ਤੁਸੀਂ ਚੈੱਕ ਕਰ ਸਕਦੇ ਹੋ। ਰਸੋਈ ਮੈਨੂੰ ਫੇਵਰੇਟ ਸਭ ਤੋਂ ਵਧੀਆ ਰਸੋਈ ਲੱਗੀ, ਹਨੇਰਾ ਹੈ ਹਨਾ। ਸੋ ਉਸ ਤੋਂ ਬਾਅਦ ਕਹਿੰਦੇ ਰੂਮ, ਰੂਮ ਦੀ ਲਾਈਟ ਮੈਂ ਔਨ ਕਰਦੀ ਹਾਂ। ਰਿਐਲਿਟੀ ਤੁਹਾਨੂੰ ਦਿਖਾਉਣੀ ਆ ਮੈਂ, ਚੈੱਕ ਕਰ ਸਕਦੇ ਹੋ। ਪੱਖਾ ਚੱਲਿਆ ਹੀ ਨਹੀਂਗਾ। ਓਕੇ, ਹੁਣ ਚੱਲਿਆ। ਸੋ ਐਵਰੀਵਨ, ਰੂਮ ਦੇ ਵਿੱਚ ਵੀ ਉੱਦਾਂ ਹੀ ਇੱਥੇ ਮੈਂ ਪਈ ਹੋਈ ਸੀਗੀ ਤੇ ਇੱਧਰ ਤੁਸੀਂ ਦੇਖ ਸਕਦੇ ਹੋ ਖਲਾਰੇ ਪਏ ਹੋਏ ਨੇ। ਇੱਧਰ ਮੇਰੇ ਕੱਪੜੇ ਪਏ ਹੋਏ ਨੇ, ਉਹ ਪ੍ਰੈਸ ਕਰਕੇ ਮੈਂ ਰੱਖੇ ਸੀ, ਪਿਛਲੇ ਵਲੌਗ ਵਿੱਚ ਤੁਸੀਂ ਦੇਖੇ ਹੀ ਹੋਣੇ ਆ। ਇੱਧਰ ਮੇਰਾ ਪਰਸ ਪਿਆ ਹੋਇਆ, ਫੋਨ ਕਿੱਥੇ ਆ? ਉਹ ਰਿਹਾ। ਸੈਲਫੀ ਸਟਿੱਕ ਨਹੀਂ ਮੈਂ ਲਾਈ, ਜਿਹਦੇ ਕਰਕੇ ਮੈਨੂੰ ਮੇਨ ਪ੍ਰੋਬਲਮ ਹੁੰਦੀ ਹੈ। ਸੋ ਐਵਰੀਵਨ, ਤੁਸੀਂ ਰੂਮ ਦੀ ਹਾਲਤ ਦੇਖ ਸਕਦੇ ਹੋ ਕਿਵੇਂ ਦੀ ਹੋਈ ਪਈ ਆ। ਕੋਈ ਬੈੱਡ ਸ਼ੀਟ ਨਹੀਂ ਆਪਾਂ ਸਹੀ ਕੀਤੀ ਗੀ। ਸੋ ਜ਼ਰੂਰ ਦੱਸਿਓ ਛੋਟਾ ਜਿਹਾ ਹੋਮ ਤੁਹਾਨੂੰ ਕਿਵੇਂ ਲੱਗਾ। ਮੇਰੇ ਤੋਂ ਜਿੰਨਾ ਹੋ ਸਕਿਆ ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ home Tour ਲੈ ਕੇ ਆਵਾਂ, ਹਨਾ। ਤੇ ਬਟ ਮੇਰੀ ਨਹੀਂ, ਮੈਂ ਜਿੱਦਾਂ ਕਿ ਆਪਣਾ ਤੁਸੀਂ ਦੇਖ ਸਕਦੇ ਹੋ ਪਿੰਡ ਵਾਲਾ ਘਰ ਸੀਗਾ ਜਿਹੜਾ, ਹਨਾ, ਉੱਥੇ home Tour ਕੀਤਾ ਸੀ ਮੈਂ ਆਪਣੇ ਘਰ ਦਾ। ਉਹਦੇ ਵਿੱਚ ਵੀ ਮੈਂ ਕੋਈ ਇਹ ਨਹੀਂ ਹੈਗਾ ਸੀਗਾ ਵੀ ਪਹਿਲਾਂ ਸਫਾਈ ਕਰਾਂ, ਵੀ ਜਿਵੇਂ ਖਲਾਰੇ ਖਲੂਰੇ ਪਏ ਹੋਏ ਸੀ ਮੈਂ ਉਵੇਂ ਹੀ ਡਾਇਰੈਕਟਲੀ ਕੈਮਰਾ ਔਨ ਕੀਤਾ, home Tour ਕਰਾ ਦਿੱਤਾ। ਤਾਂ ਉੱਦਾਂ ਹੀ ਮੈਂ ਇੱਥੇ ਵੀ ਕੋਈ ਸਫਾਈ ਸਫੂਈ ਹੈ ਨਹੀਂ, ਤੁਸੀਂ ਦੇਖ ਸਕਦੇ ਹੋ। ਹੈਗੀ ਵੀ ਆਪਾਂ ਕਹਿ ਸਕਦੇ ਹਾਂ ਵੀ ਇੱਕ ਮੇਨ ਹੁੰਦਾ ਨਾ ਅਸੀਂ ਸ਼ੋਅ ਕਰਾਉਣ ਲੱਗੇ ਹਾਂ, ਮਾੜਾ ਮੋਟਾ ਖਲਾਰਾ ਚੱਕ ਲਈਏ, ਉਹ ਉਵੇਂ ਹੀ ਸਾਡੇ ਪਿਆ ਰਹਿੰਦਾ ਹੈਗਾ। ਇਹ ਆਪਣਾ ਮੇਨ ਚਲੋ ਸਟੋਰ ਹੈ ਕਹਿ ਸਕਦੇ ਹਾਂ, ਅਲਮੀਰਾ ਵਗੈਰਾ ਰੱਖਿਆ ਹੋਇਆ ਹੈਗਾ ਨਾ। ਸੋ ਇੱਧਰ ਰੂਮ, ਉਸ ਤੋਂ ਬਾਅਦ ਓਪਨ ਰਸੋਈ ਤੁਸੀਂ ਚੈੱਕ ਕਰ ਸਕਦੇ ਹੋ, ਜੋ ਕਿ ਮੇਰੀ ਤਾਂ ਫੇਵਰੇਟ ਹੈ। Then ਆਹ ਕੱਪੜੇ ਸਾਰੇ ਹੁਣ ਤੈਅ ਕਰਨੇ ਪੈਣੇ, ਘਰ ਦੇ ਵਿੱਚ ਕੋਈ ਵੀ ਨਹੀਂ ਹੈਗਾ ਗਾ। ਫਾਈਨਲੀ ਇਹ ਵਾਲਾ home Tour ਸੀਗਾ ਤੇ ਬਾਕੀ ਕਿੱਦਾਂ ਲੱਗਾ ਜ਼ਰੂਰ ਦੱਸਿਓ ਕਮੈਂਟ ਕਰਕੇ, ਤੇ ਨੈਕਸਟ ਵਲੌਗ ਮੈਨੂੰ ਜ਼ਰੂਰ ਦੱਸਿਓ ਕਿਸ ਰਿਲੇਟਿਡ ਆਵੇ। ਤੇ ਜਿਹੜੇ ਨਵੇਂ ਆਪਣੇ ਚੈਨਲ ਕਰ ਲਓ ਸਬਸਕ੍ਰਾਈਬ, ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ ਸਕੋ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਸੋ ਐਵਰੀਵਨ, ਅੱਜ ਦੀ ਵੀਡੀਓ ਵਿੱਚ ਇੰਨਾ ਹੀ।